ਜਿਹੜੇ ਬੱਚੇ ਨੇ ਆਸਟ੍ਰੇਲੀਆ, ਯੂਕੇ ਜਾਂ ਯੂਐਸ ਵੀਜ਼ਾ ਅਪਲਾਈ ਕਰਨਾ ਹੈ, ਜੇ ਤੁਸੀਂ ਪਲੱਸ 2 2024 ਦੇ ਵਿੱਚ ਕੀਤੀ ਹੈ, ਅਗਰ ਤੁਸੀਂ ਆਸਟ੍ਰੇਲੀਆ ਜਾਣਾ ਚਾਹੁੰਦੇ ਹੋ ਤਾਂ ਲੈਵਲ 1 ਦੀ ਯੂਨੀਵਰਸਿਟੀ ਅਪਲਾਈ ਕਰੋ। ਲਗਭਗ 2.5 ਤੋਂ 3 ਮਹੀਨਿਆਂ ਦਾ ਟਾਈਮ ਲੱਗਣਾ ਹੈਗਾ, 100% ਤੁਹਾਨੂੰ ਵੀਜ਼ਾ ਲੈ ਕੇ ਦੇਵਾਂਗੇ। ਤੁਹਾਡੇ ਤੋਂ ਇੱਕ ਸਿੰਗਲ ਪੈਨੀ ਕਿਸੇ ਵੀ ਕੰਟਰੀ ਦੀ ਐਡਵਾਂਸ ਨਹੀਂ ਲਵਾਂਗੇ। ਆਸਟ੍ਰੇਲੀਆ, ਯੂਕੇ ਜਾਂ ਯੂਐਸ ਦੇ ਵਿੱਚ ਵੀ ਤਾਂ ਬਹੁਤ ਸਾਰੇ ਬੱਚੇ ਕਹਿੰਦੇ ਸੀ ਕਿ ਸਾਨੂੰ ਪੈਕੇਜ ਦਿਓ, ਤਾਂ ਅਸੀਂ ਪੈਕੇਜ ਲੈ ਕੇ ਆ ਰਹੇ ਹਾਂ ਇਹਨਾਂ ਕੰਟਰੀਆਂ ਦੇ ਵਿੱਚ ਵੀ। ਜੇ ਤੁਸੀਂ ਅਪਲਾਈ ਕਰਨਾ ਤਾਂ ਆਪਣੇ ਡਾਕੂਮੈਂਟ ਲੈ ਕੇ ਸਾਡੀ ਕਿਸੇ ਵੀ ਬ੍ਰਾਂਚ ਦੇ ਵਿੱਚ ਵਿਜ਼ਿਟ ਕਰੋ। ਅਗਰ ਤੁਸੀਂ ਯੂਕੇ ਅਪਲਾਈ ਕਰਨਾ ਚਾਹੁੰਦੇ ਹੋ, ਸੇਮ ਡੇ ਆਫਰ ਲੈਟਰ ਹੈਗੀ, 15 ਤੋਂ 20 ਦਿਨ ਦੇ ਵਿੱਚ ਵਿੱਚ ਤੁਹਾਡੀ ਕੈਸ ਲੈਟਰ ਆ ਜਾਏਗੀ। ਅਗਰ ਤੁਸੀਂ ਯੂਐਸ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਯੂਐਸ ਦੇ ਵਿੱਚ ਵੀ ਅਗਸਤ ਇਨਟੇਕ ਵੀ ਸਾਡੇ ਕੋਲ ਹੈਗਾ, ਨਵੰਬਰ ਇਨਟੇਕ ਵੀ ਹੈਗਾ, ਜਨਵਰੀ ਇਨਟੇਕ ਵੀ ਹੈਗਾ। ਅਗਰ ਤੁਸੀਂ ਅਪਾਇੰਟਮੈਂਟਸ ਓਪਨ ਹੋਈ ਹੋਈਆਂ ਨੇ।
नमस्कार, आप देख रहे हैं pro punjab tv और मैं हूं आपके साथ संजीव कुमार। आज की Updates हमारी है वीज़ा रिलेटेड और हमारे साथ प्राइम वीज़ा एडवाइज़र के एमडी हैं प्रीत ढिंडसा। उनसे बात करते हैं और जानने की कोशिश करते हैं कि आखिरकार वीज़ा रिलेटेड क्या नई Updates आई हैं। सर नमस्कार।
नमस्कार जी। जो लास्ट हमारा शो था आपके pro punjab में, वो कनाडा के रिलेटेड था। कनाडा में ਬਹੁਤ ਸਾਰੇ ਬੱਚੇ ਸੀਗੇ ਜਿਹੜੇ ਕਹਿੰਦੇ ਸੀਗੇ ਕਿ ਸਰ, ਅਸੀਂ ਕਿਹੜੀ ਕੰਟਰੀ ਅਪਲਾਈ ਕਰੀਏ, ਸਾਡੇ 5 5.5 ਬੈਂਡ ਨੇ ਜਾਂ ਅਸੀਂ ਓਵਰਆਲ 6 ਬੈਂਡ ਨੇ ਸਾਡੇ, ਤਾਂ ਅਸੀਂ ਪੈਸੇ ਵੀ ਸਾਰੇ ਅਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ। ਤਾਂ ਲਾਸਟ ਸ਼ੋਅ ਦੇ ਵਿੱਚ ਮੈਂ ਬੋਲਿਆ ਸੀ ਕਿ ਕੈਨੇਡਾ ਦੇ ਵਿੱਚ ਅਗਰ ਤੁਸੀਂ ਪੜ੍ਹਨਾ ਚਾਹੁੰਦੇ ਹੋ, ਸਾਰੇ ਪੈਸੇ ਅਸੀਂ ਵੀਜ਼ਾ ਲੱਗਣ ਤੋਂ ਬਾਅਦ ਹੀ ਲੈਂਦੇ ਹਾਂ। ਤੇ ਬਹੁਤ ਸਾਰੇ ਬੱਚਿਆਂ ਦੀ ਇਹ ਵੀ ਆਪਸ਼ਨ ਆਈ ਕਿ ਕੈਨੇਡਾ ਨੂੰ ਛੱਡ ਕੇ ਕਿ ਤੁਸੀਂ ਹੋਰ ਕੰਟਰੀਆਂ ਦੇ ਵਿੱਚ ਵੀ ਡੀਲ ਕਰਦੇ ਹੋ ਜਾਂ ਤੁਸੀਂ ਉਹਨਾਂ ਦੇ ਵੀ ਪੈਸੇ ਬਾਅਦ ਚ ਲੈਂਦੇ ਹੋ। ਤਾਂ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਬੱਚੇ ਨੇ ਆਸਟ੍ਰੇਲੀਆ, ਯੂਕੇ ਜਾਂ ਯੂਐਸ ਵੀਜ਼ਾ ਅਪਲਾਈ ਕਰਨਾ ਹੈ, ਜੇ ਤੁਸੀਂ ਪਲੱਸ 2 2024 ਦੇ ਵਿੱਚ ਕੀਤੀ ਹੈ, ਅਗਰ ਤੁਸੀਂ ਆਸਟ੍ਰੇਲੀਆ ਜਾਣਾ ਚਾਹੁੰਦੇ ਹੋ ਤਾਂ ਲੈਵਲ 1 ਦੀ ਯੂਨੀਵਰਸਿਟੀ ਅਪਲਾਈ ਕਰੋ। ਲਗਭਗ 2.5 ਤੋਂ 3 ਮਹੀਨਿਆਂ ਦਾ ਟਾਈਮ ਲੱਗਣਾ ਹੈਗਾ, 100% ਤੁਹਾਨੂੰ ਵੀਜ਼ਾ ਲੈ ਕੇ ਦੇਵਾਂਗੇ। ਅਗਰ ਤੁਸੀਂ ਯੂਕੇ ਅਪਲਾਈ ਕਰਨਾ ਚਾਹੁੰਦੇ ਹੋ, ਸੇਮ ਡੇ ਆਫਰ ਲੈਟਰ ਹੈਗੀ, 15 ਤੋਂ 20 ਦਿਨ ਦੇ ਵਿੱਚ ਵਿੱਚ ਤੁਹਾਡੀ ਕੈਸ ਲੈਟਰ ਆ ਜਾਏਗੀ। ਅਗਰ ਤੁਸੀਂ ਯੂਐਸ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਯੂਐਸ ਦੇ ਵਿੱਚ ਵੀ ਅਗਸਤ ਇਨਟੇਕ ਵੀ ਸਾਡੇ ਕੋਲ ਹੈਗਾ, ਨਵੰਬਰ ਇਨਟੇਕ ਵੀ ਹੈਗਾ, ਜਨਵਰੀ ਇਨਟੇਕ ਵੀ ਹੈਗਾ। ਅਗਰ ਤੁਸੀਂ ਅਪਾਇੰਟਮੈਂਟਸ ਓਪਨ ਹੋਈ ਹੋਈਆਂ ਨੇ। ਅਗਰ ਤੁਸੀਂ ਯੂਐਸ ਅਪਲਾਈ ਕਰਨਾ ਚਾਹੁੰਦੇ ਹੋ, ਤੁਹਾਡੇ 5.5 ਬੈਂਡ ਨੇ, ਓਵਰਆਲ 6 ਬੈਂਡ ਨੇ, ਪੀਟੀਈ ਸਕੋਰ ਘੱਟ ਨੇ, ਤੁਸੀਂ ਵਿਦਆਊਟ ਆਈਲੈਟਸ ਯੂਐਸ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਟੌਪ ਦੀ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲਓ ਤੇ ਪੈਸੇ ਸਾਰੇ ਦਿਓ ਵੀਜ਼ਾ ਲੱਗਣ ਤੋਂ ਬਾਅਦ। ਪ੍ਰਾਈਮ ਵੀਜ਼ਾ ਐਡਵਾਈਜ਼ਰ ਦੀਆਂ 16 ਬ੍ਰਾਂਚੇਜ ਨੇ, ਤੁਸੀਂ ਕਿਸੇ ਵੀ ਬ੍ਰਾਂਚ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਤੁਹਾਡੇ ਤੋਂ ਇੱਕ ਸਿੰਗਲ ਪੈਨੀ ਕਿਸੇ ਵੀ ਕੰਟਰੀ ਦੀ ਐਡਵਾਂਸ ਨਹੀਂ ਲਵਾਂਗੇ। ਆਸਟ੍ਰੇਲੀਆ, ਯੂਕੇ ਜਾਂ ਯੂਐਸ ਦੇ ਵਿੱਚ ਵੀ ਤਾਂ ਬਹੁਤ ਸਾਰੇ ਬੱਚੇ ਕਹਿੰਦੇ ਸੀ ਕਿ ਸਾਨੂੰ ਪੈਕੇਜ ਦਿਓ, ਤਾਂ ਅਸੀਂ ਪੈਕੇਜ ਲੈ ਕੇ ਆ ਰਹੇ ਹਾਂ ਇਹਨਾਂ ਕੰਟਰੀਆਂ ਦੇ ਵਿੱਚ ਵੀ। ਜੇ ਤੁਸੀਂ ਅਪਲਾਈ ਕਰਨਾ ਤਾਂ ਆਪਣੇ ਡਾਕੂਮੈਂਟ ਲੈ ਕੇ ਸਾਡੀ ਕਿਸੇ ਵੀ ਬ੍ਰਾਂਚ ਦੇ ਵਿੱਚ ਵਿਜ਼ਿਟ ਕਰੋ ਤੇ ਆਪਣਾ ਵੀਜ਼ਾ ਪ੍ਰਾਪਤ ਕਰੋ ਤੇ ਪੈਸੇ ਦਿਓ ਵੀਜ਼ਾ ਲੱਗਣ ਤੋਂ ਬਾਅਦ। ਸਤਿ ਸ਼੍ਰੀ ਅਕਾਲ ਜੀ।
तो अगर आप अपना वीज़ा लगवाना चाहते हैं तो ये नई Updates आपने जान ली हैं। अब आप ऐसा कर सकते हैं कि प्राइम वीज़ा एडवाइज़र के पास आ सकते हैं और अपनी जो भी क्वेरी, इसके अलावा भी अगर आपकी कोई क्वेरी है तो आप वहां पर आकर वो क्वेरी जो है वो उसको सॉल्व कर सकते हैं और अपना वीज़ा लगवा सकते हैं।